ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back in my YouTube channel. ਸੋ ਇੱਕ ਰੈਸਟੋਰੈਂਟ ਦੇ ਵਿੱਚ ਅਕਸਰ ਹੀ ਦੇਖਿਆ ਜਾਂਦਾ ਸੀ ਕਿ ਇੱਕ ਆਦਮੀ, ਇੱਕ ਭਿਖਾਰੀ ਭੀੜ ਦਾ ਲਾਭ ਉਠਾ ਕੇ ਰੈਸਟੋਰੈਂਟ ਦੇ ਵਿੱਚ ਦਾਖਲ ਹੋ ਜਾਂਦਾ ਤੇ ਭੀੜ ਦੇ ਨਾਲ ਹੀ ਖਾਣਾ ਖਾ ਕੇ ਬਿਨਾਂ ਪੈਸੇ ਦਿੱਤੇ ਨਿਕਲ ਜਾਂਦਾ। ਇੱਕ ਦਿਨ ਕਿਸੇ ਵਿਅਕਤੀ ਨੇ ਰੈਸਟੋਰੈਂਟ ਦੇ ਮਾਲਕ ਨੂੰ ਉਹਦੀ ਕੰਪਲੇਂਟ ਕੀਤੀ ਕਿ ਜਿਹੜਾ ਉਹ ਆਦਮੀ ਆ, ਉਹਨੂੰ ਇੱਕ ਦੋ ਵਾਰ ਪਹਿਲਾਂ ਵੀ ਮੈਂ ਦੇਖਿਆ, ਉਹ ਖਾਣਾ ਖਾ ਕੇ ਤੇ ਭੀੜ ਦੇ ਨਾਲ ਬਿਨਾਂ ਪੈਸੇ ਦਿੱਤੇ ਨਿਕਲ ਜਾਂਦਾ। ਅੱਜ ਵੀ ਦੇਖਿਓ, ਉਹ ਇੱਦਾਂ ਹੀ ਕਰੂਗਾ। ਉਹਦੀ ਗੱਲ ਸੁਣ ਕੇ ਰੈਸਟੋਰੈਂਟ ਦਾ ਮਾਲਿਕ ਹੱਸਣ ਲੱਗ ਜਾਂਦਾ ਤੇ ਕਹਿੰਦਾ ਕਿ ਕੋਈ ਗੱਲ ਨਹੀਂ, ਉਹਨੂੰ ਤੁਸੀਂ ਕੁਛ ਕਿਹੋ ਨਾ, ਆਪਾਂ ਉਹਦੇ ਬਾਰੇ ਬਾਅਦ ਵਿੱਚ ਗੱਲ ਕਰਦੇ ਹਾਂ। ਸੋ ਉੱਦਾਂ ਹੀ ਹੋਇਆ, ਉਸ ਆਦਮੀ ਨੇ, ਉਸ ਵਿਅਕਤੀ ਨੇ ਖਾਣਾ ਖਾਧਾ, ਜਦੋਂ ਲੋਕ ਬਾਹਰ ਜਾ ਰਹੇ ਸੀ ਤਾਂ ਉਹਨਾਂ ਦੇ ਨਾਲ ਹੀ ਬਾਹਰ ਨਿਕਲ ਗਿਆ ਉਹ ਬਿਨਾਂ ਪੈਸੇ ਦਿੱਤੇ। ਉਸ ਵਿਅਕਤੀ ਨੇ ਆ ਕੇ ਰੈਸਟੋਰੈਂਟ ਦੇ ਮਾਲਿਕ ਨੂੰ ਕਿਹਾ ਕਿ ਉਹ ਬਿਨਾਂ ਪੈਸੇ ਦਿੱਤੇ ਚਲਾ ਗਿਆ ਅੱਜ ਫਿਰ, ਤੁਸੀਂ ਉਹਨੂੰ ਕੁਛ ਕਿਹਾ ਕਿਉਂ ਨਹੀਂ? ਰੈਸਟੋਰੈਂਟ ਦਾ ਮਾਲਿਕ ਉਸ ਵਿਅਕਤੀ ਨੂੰ ਕਹਿੰਦਾ ਕਿ ਤੂੰ ਪਹਿਲਾ ਨਹੀਂ ਗਾ ਜਿਹਨੇ ਮੈਨੂੰ ਉਸ ਵਿਅਕਤੀ ਬਾਰੇ ਦੱਸਿਆ। ਕਹਿੰਦਾ ਹੋਰ ਵੀ ਕਈ ਲੋਕਾਂ ਨੇ ਮੈਨੂੰ ਉਹਦੇ ਬਾਰੇ ਦੱਸਿਆ ਤੇ ਮੈਨੂੰ ਪਤਾ, ਮੈਂ ਖੁਦ ਵੀ ਨੋਟ ਕੀਤਾ ਕਿ ਉਹ ਵਿਅਕਤੀ ਮੇਰੇ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਬੈਠਦਾ ਤੇ ਜਦੋਂ ਰੈਸਟੋਰੈਂਟ ਦੇ ਵਿੱਚ ਭੀੜ ਹੋਣ ਲੱਗਦੀ ਆ, ਉਹ ਭੀੜ ਦੇ ਨਾਲ ਹੀ ਮੇਰੇ ਰੈਸਟੋਰੈਂਟ ਵਿੱਚ ਦਾਖਲ ਹੁੰਦਾ ਤੇ ਖਾਣਾ ਖਾ ਕੇ ਬਿਨਾਂ ਪੈਸੇ ਦਿੱਤੇ ਰੈਸਟੋਰੈਂਟ ਵਿੱਚੋਂ ਭੀੜ ਦੇ ਨਾਲ ਹੀ ਚਲਾ ਜਾਂਦਾ। ਕਹਿੰਦਾ ਮੈਂ ਉਹਨੂੰ ਬਹੁਤ ਵਾਰੀ ਦੇਖਿਆ, ਪਰ ਮੈਂ ਕਹਿੰਦਾ ਉਹਨੂੰ ਨਜ਼ਰਅੰਦਾਜ਼ ਕਰ ਦਿੰਦਾ, ਮੈਂ ਉਹਨੂੰ ਕਦੇ ਵੀ ਕੁਝ ਕਿਹਾ ਨਹੀਂ ਤੇ ਨਾ ਹੀ ਮੈਂ ਉਹਨੂੰ ਰੋਕਿਆ, ਨਾ ਹੀ ਉਹਨੂੰ ਮੈਂ ਫੜਿਆ ਤੇ ਨਾ ਹੀ ਮੈਂ ਉਹਦਾ ਕਦੇ ਅਪਮਾਨ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਤੂੰ ਕਿਉਂ ਇੱਦਾਂ ਕਰ ਰਿਹਾ। ਕਹਿੰਦਾ ਕਿਉਂਕਿ ਮੈਨੂੰ ਐਂ ਲੱਗਦਾ ਕਿ ਮੇਰੇ ਰੈਸਟੋਰੈਂਟ ਵਿੱਚ ਜੋ ਭੀੜ ਹੋ ਰਹੀ ਆ, ਉਹ ਉਹਦੇ ਵਜ੍ਹਾ ਕਰਕੇ ਹੋ ਰਹੀ ਆ। ਰੈਸਟੋਰੈਂਟ ਦਾ ਮਾਲਿਕ ਕਹਿੰਦਾ ਕਿ ਉਹ ਵਿਅਕਤੀ ਮੇਰੇ ਰੈਸਟੋਰੈਂਟ ਦੇ ਬਿਲਕੁਲ ਸਾਹਮਣੇ ਬੈਠਾ ਅਰਦਾਸ ਕਰਦਾ ਰਹਿੰਦਾ ਕਿ ਜਲਦੀ ਜਲਦੀ ਇਸ ਰੈਸਟੋਰੈਂਟ ਵਿੱਚ ਭੀੜ ਹੋਵੇ ਤੇ ਮੈਂ ਅੰਦਰ ਜਾ ਕੇ ਰੋਟੀ ਖਾ ਕੇ ਭੀੜ ਦੇ ਨਾਲ ਬਾਹਰ ਆ ਸਕਾਂ। ਉਹ ਕਹਿੰਦਾ ਮੈਨੂੰ ਲੱਗਦਾ ਮੇਰੇ ਰੈਸਟੋਰੈਂਟ ਵਿੱਚ, ਕਹਿੰਦਾ ਜਦੋਂ ਵੀ ਉਹ ਆਉਂਦਾ ਨਾ, ਮੇਰੇ ਰੈਸਟੋਰੈਂਟ ਵਿੱਚ ਹਮੇਸ਼ਾ ਹੀ ਬਹੁਤ ਭੀੜ ਹੁੰਦੀ ਆ, ਬਹੁਤ ਭੀੜ ਹੁੰਦੀ ਹੈ ਮੇਰੇ ਰੈਸਟੋਰੈਂਟ ਵਿੱਚ ਜਦੋਂ ਉਹ ਆਉਂਦਾ, ਤੇ ਮੈਨੂੰ ਲੱਗਦਾ ਕਿ ਇਹ ਭੀੜ ਉਹਦੀਆਂ ਅਰਦਾਸਾਂ ਦੇ ਕਰਕੇ ਹੁੰਦੀ ਆ, ਜਿਹੜੀਆਂ ਉਹ ਅਰਦਾਸ ਕਰਦਾ ਰਹਿੰਦਾ ਕਿ ਇਸ ਰੈਸਟੋਰੈਂਟ ਵਿੱਚ ਭੀੜ ਹੋਵੇ ਤੇ ਮੈਂ ਜਾ ਸਕਾਂ। ਸੋ ਸ਼ਾਇਦ ਇਸੇ ਲਈ ਕਹਿੰਦੇ ਆ ਕਿ ਹੰਕਾਰ ਨਾ ਕਰੋ ਕਿ ਆਪਾਂ ਕਿਸੇ ਨੂੰ ਕੁਛ ਦੇ ਰਹੇ ਹਾਂ, ਆਪਾਂ ਕਿਸੇ ਨੂੰ ਕੁਛ ਖਵਾ ਰਹੇ ਹਾਂ। ਹੋ ਸਕਦਾ ਆਪਾਂ ਖੁਦ ਕਿਸੇ ਦੇ ਭਾਗਾਂ ਦਾ ਖਾ ਰਹੇ ਹੋਈਏ।
ਸੋ ਹੋਪ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਸਟੋਰੀ ਵਧੀਆ ਲੱਗੀ ਹੋਊਗੀ। ਮੇਰੇ ਚੈਨਲ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ। Thank you so much. ਸਤਿ ਸ਼੍ਰੀ ਅਕਾਲ ਜੀ।